ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਡੇ ਤੇ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਦੇਵੇ, ਤੁਹਾਡੀਆਂ ਤਮਾਮ ਮਨੋਕਾਮਨਾਵਾਂ ਸੱਚੇ ਪਾਤਸ਼ਾਹ ਪੂਰੀਆਂ ਕਰਨ ਔਰ ਦੋ ਹਜ਼ਾਰ ਚੌਵੀ ਤੁਹਾਡੇ ਵਾਸਤੇ ਖੁਸ਼ੀਆਂ ਭਰੀਆਂ ਹੋਵੇ ਤੇ ਤੁਹਾਡੀਆਂ ਤਮਾਮ ਇੱਛਾਵਾਂ ਇਸ ਸਾਲ ਦੇ ਵਿੱਚ ਪੂਰੀਆਂ ਹੋ ਜਾਣ, ਇਹ ਮੈਂ ਰੱਬ ਮੂਹਰੇ ਅਰਦਾਸ ਕਰਦਾ। ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਔਰ ਨਾਲ ਹੀ ਦੋ ਹਜ਼ਾਰ ਚੌਵੀ ਚ ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਾਸਤੇ ਨਵੀਂ ਨੀਂਹ ਰੱਖਣੀ ਹੈ, ਯਾਨੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦਾ ਪੰਜਾਬ ਦੇ ਵਿੱਚ ਝੰਡਾ ਬੁਲੰਦ ਕਰਨਾ ਹੈ। ਸੱਚੇ ਪਾਤਸ਼ਾਹ ਦੀ ਮਿਹਰ ਨਾਲ। ਸਿਆਣੇ ਫੇਰ ਕਹਿੰਦੇ ਆ, ਵਾਰ-ਵਾਰ ਫੇਰ ਕਹਿੰਦੇ ਆ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਡੇ ਤੇ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਦੇਵੇ, ਤੁਹਾਡੀਆਂ ਤਮਾਮ ਮਨੋਕਾਮਨਾਵਾਂ ਸੱਚੇ ਪਾਤਸ਼ਾਹ ਪੂਰੀਆਂ ਕਰਨ ਔਰ ਦੋ ਹਜ਼ਾਰ ਚੌਵੀ ਤੁਹਾਡੇ ਵਾਸਤੇ ਖੁਸ਼ੀਆਂ ਭਰੀਆਂ ਹੋਵੇ ਤੇ ਤੁਹਾਡੀਆਂ ਤਮਾਮ ਇੱਛਾਵਾਂ ਇਸ ਸਾਲ ਦੇ ਵਿੱਚ ਪੂਰੀਆਂ ਹੋ ਜਾਣ, ਇਹ ਮੈਂ ਰੱਬ ਮੂਹਰੇ ਅਰਦਾਸ ਕਰਦਾ। ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਔਰ ਨਾਲ ਹੀ ਦੋ ਹਜ਼ਾਰ ਚੌਵੀ ਚ ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਾਸਤੇ ਨਵੀਂ ਨੀਂਹ ਰੱਖਣੀ ਹੈ, ਯਾਨੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦਾ ਪੰਜਾਬ ਦੇ ਵਿੱਚ ਝੰਡਾ ਬੁਲੰਦ ਕਰਨਾ ਹੈ। ਸੱਚੇ ਪਾਤਸ਼ਾਹ ਦੀ ਮਿਹਰ ਨਾਲ। ਸਿਆਣੇ ਫੇਰ ਕਹਿੰਦੇ ਆ, ਵਾਰ-ਵਾਰ ਫੇਰ ਕਹਿੰਦੇ ਆ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਦੋ ਹਜ਼ਾਰ ਤੇਈ ਜਿਹੜਾ ਸੀਗਾ ਸਾਡੇ ਵਾਸਤੇ ਬਿਹਤਰੀਨ ਰਿਹਾ। ਹਾਂ, ਕੁਝ ਦਿੱਕਤਾਂ ਪਰੇਸ਼ਾਨੀਆਂ ਵੀ ਆਈਆਂ, ਲੇਕਿਨ ਕਾਂਗਰਸ ਪਾਰਟੀ ਦੇ ਜੁਝਾਰੂ ਲੀਡਰ ਸਾਹਿਬਾਨਾਂ ਨੇ, ਵਰਕਰਾਂ ਨੇ ਹਿੱਕ ਡਾਹ ਕੇ ਲੜਾਈ ਲੜੀ ਤੇ ਪਿੰਡੇ ਤੇ ਤਸੱਦਦ ਝੱਲਦਿਆਂ ਹੋਇਆਂ ਦੋ ਹਜ਼ਾਰ ਤੇਈ ਨੂੰ ਅਲਵਿਦਾ ਕਹਿ ਦਿੱਤਾ। ਮੈਨੂੰ ਲੱਗਦਾ ਕਿ ਇਹਦੇ ਨਾਲ ਬਹੁਤ ਸਾਰੀ ਪਾਰਟੀ ਨੂੰ, ਵਰਕਰਾਂ ਨੂੰ, ਲੀਡਰ ਸਾਹਿਬਾਨਾਂ ਦੇ ਵਿੱਚ ਬਹੁਤ ਮਜ਼ਬੂਤੀ ਆਈ। ਤਕਲੀਫਾਂ ਵੀ ਆਫ ਕੋਰਸ ਆਈਆਂ, ਲੇਕਿਨ ਬਹੁਤ ਮਜ਼ਬੂਤੀ ਵੀ ਆਈ, ਜਿਹਦੇ ਨਾਲ ਮੈਨੂੰ ਲੱਗਦਾ ਕਿ ਵਰਕਰ ਤਕੜਾ ਹੋਇਆ। ਸੋ ਨਾਲ ਹੀ ਨਾਲ ਯਾਤਰਾ ਕੀਤੀ। ਮੈਨੂੰ ਯਾਦ ਹੈ ਆਹੀ ਉਹ ਦਿਨ ਸਨ ਠੰਡ ਦੇ, ਪੋਹ ਦਾ ਉਹ ਮਹੀਨਾ, ਜਿੱਥੋਂ ਬਹੁਤ ਵੱਡੀ ਜਿਹੜੀ ਸ਼ਹਾਦਤ ਸਾਡੇ ਸਾਹਿਬਜ਼ਾਦਿਆਂ ਨੇ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਇਸ ਸ਼ਹਾਦਤ ਨੂੰ ਇੱਕ ਮਹਾਨ ਸ਼ਹਾਦਤ ਦਾ ਮੈਂ ਸਮਝਦਾ ਕਿ ਰੂਪ ਧਾਰਨ ਕੀਤਾ ਔਰ ਸਾਨੂੰ ਪ੍ਰੇਰਨਾ ਮਿਲਦੀ ਹੈ। ਥੋੜੇ ਦਿਨ ਮੈਂ ਵੀ ਮੱਥਾ ਟੇਕ ਕੇ ਆਇਆ, ਸੇ ਕੇ ਆਇਆ, ਤੇ ਜਦੋਂ ਫਿਰ ਉੱਥੇ ਜਾ ਕੇ ਨਤਮਸਤਕ ਹੋ ਜਾਂਦੇ ਆ ਤੇ ਤਮਾਮ ਇਹੋ ਜਿਹੇ ਤਸੱਦਦ ਅਸੀਂ ਭੁੱਲ ਜਾਂਦੇ ਹਾਂ। ਭਾਰਤ ਜੋੜੋ ਯਾਤਰਾ ਰਾਹੁਲ ਗਾਂਧੀ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਸ਼ੁਰੂ ਕੀਤੀ ਤੇ ਫਿਰ ਸਮਾਪਤ ਉਹਦਾ ਅਸੀਂ ਜਾ ਕੇ ਕਸ਼ਮੀਰ ਬਾਰਡਰ ਤੇ ਕੀਤਾ। ਦਸ ਦਿਨਾਂ ਦੀ ਉਹ ਯਾਤਰਾ ਨੇ ਮੈਂ ਸਮਝਦਾ ਕਿ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਪੰਜਾਬ ਦੇ ਅੰਦਰ। ਜਦੋਂ ਕਾਂਗਰਸ ਪਾਰਟੀ ਨਿਰਾਸ਼ ਸੀ, ਹਤਾਸ਼ ਸੀ, ਵੀਰ ਸਨ, ਅਸੀਂ ਹਾਰ ਚੁੱਕੇ ਸਾਂ, ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਦੀਆਂ ਆਈਆਂ, ਬਹੁਤ ਸਾਰੇ ਵੱਡੇ ਲੀਡਰ ਛੱਡ ਕੇ ਪਾਰਟੀ ਚਲੇ ਗਏ, ਬਹੁਤ ਸਾਰੇ ਮਿਨਿਸਟਰ ਛੱਡ ਕੇ ਚਲੇ ਗਏ, ਈਵਨ ਕਿ ਪੀਸੀਸੀ ਪ੍ਰਧਾਨ ਤੇ ਮੁੱਖ ਮੰਤਰੀ ਦੇ ਅਹੁਦੇਦਾਰ ਵੀ ਛੱਡ ਕੇ ਚਲੇ ਗਏ। ਲੇਕਿਨ ਫਿਰ ਕਾਂਗਰਸੀ ਵਰਕਰਾਂ ਨੇ ਹੰਭਲਾ ਮਾਰ ਕੇ ਤੇ ਲੀਡਰ ਸਾਹਿਬਾਨਾਂ ਨੇ ਯਾਤਰਾ ਨੂੰ ਕਾਮਯਾਬ ਵੀ ਕੀਤਾ ਤੇ ਇੱਕ ਨਵਾਂ ਇਤਿਹਾਸ ਸਿਰਜਿਆ। ਲੋਕ ਕਹਿੰਦੇ ਸਨ ਕਿ ਯਾਤਰਾ ਤਾਂ ਕਾਹਦੀ ਹੋਣੀ ਹੈ, ਲੋਕ ਇਹਨਾਂ ਦੇ ਤਾਂ ਲੀਡਰ ਨਹੀਂ ਲੱਭੇ ਥੇ ਹੋਣੇ, ਪਰ ਸੱਚੇ ਪਾਤਸ਼ਾਹ ਨੇ ਬੜੀ ਅਪਾਰ ਕਿਰਪਾ ਕੀਤੀ। ਨਿਰੰਤਰ ਫਿਰ ਧਰਨੇ ਪ੍ਰਦਰਸ਼ਨ, ਹੜ੍ਹ ਪੀੜਤ ਲੋਕਾਂ ਦੇ ਲਈ ਧਰਨੇ ਜਿਹੜੇ ਕੀਤੇ, ਸੰਵਿਧਾਨ ਬਚਾਓ ਯਾਤਰਾਵਾਂ ਫਿਰ ਅਸੀਂ ਕੀਤੀਆਂ ਔਰ ਸੰਵਿਧਾਨ ਬਚਾਓ ਯਾਤਰਾ ਤੋਂ ਬਾਅਦ ਐਸਵਾਈਐਲ ਦੇ ਮੁੱਦੇ ਤੇ ਧਰਨੇ ਪ੍ਰਦਰਸ਼ਨ ਕੀਤੇ, ਔਰ ਦੇ ਖਿਲਾਫ ਅਸੀਂ ਧਰਨੇ ਪ੍ਰਦਰਸ਼ਨ ਕੀਤੇ। ਇਹ ਸਾਰੀਆਂ ਜਿਹੜੀਆਂ ਗੱਲਾਂ ਅਸੀਂ ਨਿਰੰਤਰ ਲੜਾਈ ਸਰਕਾਰਾਂ ਦੇ ਨਾਲ ਲੜਦੇ ਚਲੇ ਗਏ, ਲੜਦੇ ਚਲੇ ਗਏ। ਸੋ ਹੋਰ ਬਹੁਤ ਸਾਰੇ ਇਵੈਂਟਸ ਕੀਤੇ, ਪਰ ਮੈਨੂੰ ਲੱਗਦਾ ਕਿ ਇਹ ਕਾਫੀ ਨਹੀਂ ਸਨ, ਹਜੇ ਹੋਰ ਕੁਝ ਕਰਨ ਦੀ ਲੋੜ ਹੈ। ਦੋ ਹਜ਼ਾਰ ਚੌਵੀ ਜਿਹੜਾ ਹੈ ਸਾਡੇ ਵਾਸਤੇ ਮਹੱਤਵਪੂਰਨ ਇਸ ਕਰਕੇ ਹੈ ਕਿਉਂਕਿ ਪਾਰਲੀਮੈਂਟ ਦੇ ਜਿਹੜੇ ਚੁਣਾਵ ਨੇ ਉਹ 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 ਆ ਰਹੇ ਨੇ ਔਰ ਦੋ ਹਜ਼ਾਰ ਚੌਵੀ ਚ ਮੈਨੂੰ ਲੱਗਦਾ ਕਿ ਸਾਨੂੰ ਹੋਰ ਬਹੁਤ ਵੱਡਾ ਹੰਭਲਾ ਮਾਰਨ ਦੀ ਲੋੜ ਹੈ। ਅਗਰ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਆ ਅੱਠ ਮਹੀਨੇ ਪੂਰਨ ਕੰਮ ਕਰ ਲਿਆ ਤਮਾਮ ਕਾਂਗਰਸ ਦੇ ਲੀਡਰ ਸਾਹਿਬਾਨ ਤੇ ਵਰਕਰ ਸਾਹਿਬਾਨਾਂ ਨੇ, ਤਾਂ ਫਿਰ ਮੈਨੂੰ ਲੱਗਦਾ ਕਿ ਸਾਨੂੰ ਕੋਈ ਨਹੀਂ ਰੋਕ ਸਕਦਾ। ਸੋ ਉਮੀਦ ਕਰਦਾ ਕਿ ਦੋ ਹਜ਼ਾਰ ਚੌਵੀ ਚ ਤੁਸੀਂ ਇਹ ਵੱਡਾ ਹੰਭਲਾ, ਇਹ ਜਿਹੜਾ ਪੰਜ ਸੱਤ ਮਹੀਨੇ ਹੈ, ਹੁਣ ਜਿਹੜਾ ਵਰਕਰ ਹੈ ਉਹ ਹੁਣ ਉਹ ਆਰਾਮ ਨਾ ਕਰੇ, ਹੁਣ ਆ ਨਵਾਂ ਸਾਲ ਟਪਾ ਕੇ ਆਪਦਾ ਇੰਜੋਏ ਕਰਕੇ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਲੈ ਕੇ ਫਿਰ ਆਪਾਂ ਕੰਮ ਤੇ ਲੱਗ ਜਾਣਾ ਹੈ ਔਰ ਨਿਰੰਤਰ ਛੇ ਮਹੀਨੇ ਪਾਰਲੀਮੈਂਟ ਚੁਣਾਵ ਤੱਕ ਫਿਰ ਸਾਹ ਨਹੀਂ ਲੈਣਾ, ਫਿਰ ਕੋਈ ਛੁੱਟੀ ਨਹੀਂ ਹੈ। ਸੋ ਉਮੀਦ ਕਰਦਾ ਕਿ ਅਸੀਂ ਸਾਰੇ ਲੋਕ, ਮੇਰੇ ਜ਼ਿਲ੍ਹਾ ਪ੍ਰਧਾਨ, ਮੇਰੇ ਬਲਾਕਾਂ ਦੇ ਪ੍ਰਧਾਨ, ਮੇਰੇ ਮੰਡਲਾਂ ਦੇ ਪ੍ਰਧਾਨ, ਮੰਡਲ ਕਮੇਟੀਆਂ ਤੇ ਪ੍ਰਦੇਸ਼ ਦੇ ਸਾਡੇ ਲੀਡਰ ਸਾਹਿਬਾਨ ਸਾਰੇ ਰਲ ਮਿਲ ਕੇ, ਕਿਉਂਕਿ ਇਹ ਕਲੈਕਟਿਵ ਐਫਰਟਸ ਹੈ, ਇਹ ਟੀਮ ਵਰਕ ਹੈ, ਜਦੋਂ ਅਸੀਂ ਇਕੱਠੇ ਹੋ ਕੇ ਚੱਲਦੇ ਹਾਂ, ਜਦੋਂ ਇੱਕ ਦੂਜੇ ਨੂੰ ਨੀਚਾ ਨਹੀਂ ਅਸੀਂ ਦਿਖਾਉਂਦੇ, ਕੋਈ ਵਿਅਕਤੀ ਮਾਣ ਹੈ, ਮੈਂ ਹੀ ਸਮਝਦਾਰ ਹੈ, ਸਭ ਨੂੰ ਜਦੋਂ ਤੁਸੀਂ ਨਾਲ ਲੈ ਕੇ ਚੱਲੋਗੇ, ਇੱਕ ਸਮੂਹ ਹੋਏਗਾ, ਤਾਂ ਸੱਚੇ ਪਾਤਸ਼ਾਹ ਤੁਹਾਨੂੰ ਫਤਿਹ ਜ਼ਰੂਰ ਬਖਸ਼ੇਗਾ। ਕਿਉਂਕਿ ਸਿਆਣੇ ਕਹਿੰਦੇ ਕਿ ਇੱਕ 'ਚ ਬਰਕਤ ਹੁੰਦੀ ਹੈ, ਬਰਕਤ ਤਦ ਹੀ ਹੁੰਦੀ ਹੈ ਜੇ ਤੁਸੀਂ ਸਭ ਨੂੰ ਦਿਲੋਂ ਪਿਆਰ ਕਰਦੇ। ਸੋ ਸਭ ਨੂੰ ਨਾਲ ਲੈ ਕੇ ਚੱਲਾਂਗੇ ਔਰ ਨਾਲ ਹੀ ਨਾਲ ਮੇਰੇ ਨਿਊ ਈਅਰ ਨੂੰ ਵਧਾਈਆਂ ਤੇ ਤਮਾਮ ਲੀਡਰ ਸਾਹਿਬਾਨਾਂ ਦਾ ਸਾਹਿਬਾਨਾਂ ਦਾ ਧੰਨਵਾਦ ਕਿ ਉਹਨਾਂ ਮੇਰਾ ਪੂਰਨ ਸਾਥ ਦਿੱਤਾ, ਪਰਿਵਾਰਕ ਮੈਂਬਰ ਮੈਨੂੰ ਬਣਾ ਕੇ। ਔਰ ਵੱਡੀ, ਮੈਂ ਸਮਝਦਾ ਕਿ ਬਹੁਤ ਵੱਡਾ ਇਮਤਿਹਾਨ ਸੀਗਾ ਔਖੇ ਵੇਲੇ ਦੀ ਪ੍ਰਧਾਨਗੀ, ਔਰ ਬਹੁਤ ਸਾਰੀਆਂ ਕਿੰਤੂ ਪਰੰਤੂ ਸਨ, ਔਰ ਉਮਰ ਦੇ ਮੁਤਾਬਕ ਬਹੁਤ ਵੱਡਾ ਅਹੁਦਾ ਸੀਗਾ, ਲੇਕਿਨ ਇਹ ਸਾਰੇ ਕਾਂਗਰਸ ਵਰਕਰਾਂ ਨੇ ਨਿਭਾਤਾ ਤੇ ਪੰਜਾਬ ਦੇ ਲੋਕਾਂ ਨੇ। ਔਰ ਮੈਂ ਤੁਹਾਨੂੰ ਇਹ ਵੀ ਯਕੀਨ ਦਿਵਾਉਣਾ ਚਾਹੁੰਦਾ, RAJA WARRING ਤੁਹਾਡਾ ਪਾਸ, ਤੁਹਾਡਾ ਸੇਵਕ ਤੁਹਾਨੂੰ ਕਦੇ ਝੁਕਣ, ਤੁਹਾਡਾ ਸਿਰ ਨਹੀਂ ਝੁਕਣ ਦੇਗਾ। ਸਮਾਂ ਆਉਣ ਤੇ ਸਮਾਂ ਆਉਣ ਤੇ ਤੁਹਾਨੂੰ ਇਹ ਪਤਾ ਲੱਗ ਜਾਵੇਗਾ ਕਿ RAJA WARRING ਉਹੀ RAJA WARRING ਹੈ ਜਿਹੜਾ RAJA WARRING ਨੇ ਹਮੇਸ਼ਾ ਸੱਚ ਦਾ, ਸੱਚਾਈ ਦਾ ਸਾਥ ਦਿੱਤਾ ਹੈ ਤੇ ਸਾਹਮਣੇ ਹੋ ਕੇ ਲੜਿਆ। ਫਿਰ ਅਸਲ ਗੁਰੂ ਦਾ ਸਿੱਖ ਹੋਈਏ, ਗੁਰੂ ਦਾ ਸਿੱਖ ਉਹ ਨਹੀਂ ਹੈ ਕਿ ਇਕੱਲਾ ਕੇਵਲ ਪਾਠ ਕਰੇ, ਬਾਣੀ ਕਰੇ। ਗੁਰੂ ਦਾ ਸਿੱਖ ਹੈ ਵੀ ਅੱਗੋਂ ਹੋ ਕੇ ਆਪਦੇ ਸਾਥੀਆਂ ਨੂੰ ਆਪਦੀ ਪਿੱਠ ਪਿੱਛੇ ਲੈ ਕੇ ਲੜਾਈ ਲੜੇ ਤੇ ਫਿਰ ਸੱਚੇ ਪਾਤਸ਼ਾਹ ਫਤਿਹ ਦਿੰਦਾ ਹੈ। ਸੋ ਤਕੜੇ ਰਹੋ, ਕਿਸੇ ਪ੍ਰਕਾਰ ਦੀ ਚਿੰਤਾ ਨਾ ਕਰਿਓ ਔਰ ਕਾਇਮ ਹੋ ਜਾਓ। ਨਿਊ ਈਅਰ ਚੰਗੇ ਤਰ੍ਹਾਂ ਸੈਲੀਬ੍ਰੇਟ ਕਰਿਓ, ਕਿਉਂਕਿ ਆਪਾਂ ਸਭ ਨੇ ਕੰਮ ਤੇ ਲੱਗਣਾ ਹੈ। ਸਾਡਾ ਪਲਾਨ ਹੈ ਕਿ ਦੋ ਹਜ਼ਾਰ ਚੌਵੀ ਵਿੱਚ ਜਿਹੜੀ ਹਰ ਵਿਧਾਨ ਸਭਾ ਦੇ ਵਿੱਚ ਦੀ ਗੁਜ਼ਰੇ ਔਰ ਡੇਲੀ ਅਸੀਂ ਚੌਵੀ ਤੋਂ ਪੱਚੀ ਕਿਲੋਮੀਟਰ ਸਫ਼ਰ ਤੈਅ ਕਰੀਏ, ਤਾਂ ਜੋ ਪੰਜਾਬ ਦਾ ਕੋਨੇ-ਕੋਨੇ 'ਚ ਜਾ ਕੇ ਪੰਜਾਬ ਦੇ ਲੋਕਾਂ ਨੂੰ ਮਿਲੀਏ ਤੇ ਨਾਲੇ ਪੰਜਾਬ ਦੇ ਲੋਕਾਂ ਦੀਆਂ ਦੁੱਖ ਤਕਲੀਫਾਂ ਜਾਣੀਏ ਤੇ ਤਮਾਮ ਮੁੱਦੇ ਜਿਹੜੇ ਪੰਜਾਬ ਦੇ ਲੋਕਾਂ ਦੇ ਮੁੱਦੇ, ਉਹਨਾਂ ਨੂੰ ਜਾ ਕੇ ਲੋਕਾਂ ਦੇ ਵਿੱਚ ਉਹਨਾਂ ਤੋਂ ਸੁਣ ਕੇ ਆਈਏ, ਇਹਨਾਂ ਦਾ ਹੱਲ ਕੀ ਹੈ ਤੇ ਉਹਨਾਂ ਨੂੰ ਜਾ ਕੇ ਲੋਕਾਂ ਦੇ ਸਾਹਮਣੇ ਰੱਖੀਏ। ਕਨਵੈਨਸ਼ਨਸ ਕਰਨੀਆਂ ਹੈ, ਲੜਾਈ ਲੜਨੀ ਹੈ ਸਮੇਂ-ਸਮੇਂ ਸਿਰ। ਇਹ ਸਾਰੇ ਜਿਹੜੇ ਪ੍ਰੋਗਰਾਮਸ ਹੈਗੇ ਨੇ, ਆਖਲੇ ਸਾਡੇ ਜ਼ਿਲ੍ਹਿਆਂ ਦੇ, ਕਾਫੀ ਜ਼ਿਲ੍ਹਿਆਂ ਦੇ, ਤਿੰਨ ਚਾਰ ਜ਼ਿਲ੍ਹਿਆਂ ਦੇ ਧਰਨੇ ਬਾਕੀ ਨੇ। ਇਹ ਸਾਰਾ ਲੈ ਕੇ ਔਰ ਸੰਗਠਨ ਨੂੰ ਥੱਲੇ ਤੱਕ ਲੈ ਕੇ ਜਾਣ ਦੋ ਹਜ਼ਾਰ ਚੌਵੀ ਦੀ ਤਿਆਰੀ ਹੈ। ਸੋ ਬਾਕੀ ਤਾਂ ਤਿਆਰੀ ਪਰਫਾਰਮੈਂਸ ਤੋਂ ਪਤਾ ਲੱਗੂਗੀ। ਹਜੇ ਤਾਂ ਜਿਹੜੇ ਰੁਝਾਨ ਆ ਰਹੇ ਨੇ, ਜਾਂ ਕਿ ਟੀਵੀਆਂ ਦੇ ਰੁਝਾਨ, ਚਾਹੇ ਸਰਵੇ ਦੇ ਰੁਝਾਨ, ਉਹਨਾਂ ਨੇ ਸਾਨੂੰ ਜਾਂ ਉਹਨਾਂ ਨੇ ਸਾਨੂੰ ਤਕੜਾ ਕੀਤਾ ਹੈ।
ਸੀ ਵੋਟਰ ਸਰਵੇ।
ਪੰਜ ਤੋਂ ਸੱਤ ਸੀਟਾਂ ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਜਿੱਤ ਸਕਦੀ ਹੈ। ਇਹਦੀ ਗੱਲ ਨਾਲ ਅਸੀਂ ਪੰਜਾਬ 'ਚ ਹੋਰ ਮਜ਼ਬੂਤ ਆਏ ਹਾਂ, ਕਿਉਂਕਿ ਪੰਜਾਬੀ ਇਨਕਲਾਬੀ ਅੱਜ ਪੰਜਾਬ ਦੇ ਲੋਕ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਥੋੜਾ ਥੋੜਾ ਉਹਨਾਂ ਨੇ ਦੁਬਾਰਾ ਫਿਰ ਸੋਚਣਾ ਸ਼ੁਰੂ ਕਰਤਾ ਕਿ ਕਾਂਗਰਸ ਪਾਰਟੀ ਇੱਕ ਬਿਹਤਰੀਨ ਤੇ ਚੰਗੀ ਪਾਰਟੀ ਸੀ। ਸੋ ਉਮੀਦ ਕਰਦੇ ਹਾਂ ਕਿ ਇਹਨੂੰ ਹੋਰ ਚੰਗਾ ਬਣਾਉਣ ਵਾਸਤੇ ਅਸੀਂ ਸਾਰੇ ਰਲ ਮਿਲ ਕੇ ਕੰਮ ਕਰਾਂਗੇ। ਦੁਬਾਰਾ ਫੇਰ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਮੇਰੇ ਭਰਾਵਾਂ ਨੂੰ, ਸਾਰਿਆਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਨਵੇਂ ਲੱਖ ਲੱਖ ਮੁਬਾਰਕਾਂ। Happy new year. ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਡੇ ਤੇ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਦੇਵੇ, ਤੁਹਾਡੀਆਂ ਤਮਾਮ ਮਨੋਕਾਮਨਾਵਾਂ ਸੱਚੇ ਪਾਤਸ਼ਾਹ ਪੂਰੀਆਂ ਕਰਨ ਔਰ ਦੋ ਹਜ਼ਾਰ ਚੌਵੀ ਤੁਹਾਡੇ ਵਾਸਤੇ ਖੁਸ਼ੀਆਂ ਭਰੀਆਂ ਹੋਵੇ ਤੇ ਤੁਹਾਡੀਆਂ ਤਮਾਮ ਇੱਛਾਵਾਂ ਇਸ ਸਾਲ ਦੇ ਵਿੱਚ ਪੂਰੀਆਂ ਹੋ ਜਾਣ, ਇਹ ਮੈਂ ਰੱਬ ਮੂਹਰੇ ਅਰਦਾਸ ਕਰਦਾ। ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਔਰ ਨਾਲ ਹੀ ਦੋ ਹਜ਼ਾਰ ਚੌਵੀ ਚ ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਦੋ ਹਜ਼ਾਰ ਚੋਣਾਂ ਵਾਸਤੇ ਨਵੀਂ ਨੀਂਹ ਰੱਖਣੀ ਹੈ, ਯਾਨੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦਾ ਪੰਜਾਬ ਦੇ ਵਿੱਚ ਝੰਡਾ ਬੁਲੰਦ ਕਰਨਾ ਹੈ। ਸੱਚੇ ਪਾਤਸ਼ਾਹ ਦੀ ਮਿਹਰ ਨਾਲ। ਸਿਆਣੇ ਫੇਰ ਕਹਿੰਦੇ ਆ, ਵਾਰ-ਵਾਰ ਫੇਰ ਕਹਿੰਦੇ ਆ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਦੋ ਹਜ਼ਾਰ ਤੇਈ ਜਿਹੜਾ ਸੀਗਾ ਸਾਡੇ ਵਾਸਤੇ ਬਿਹਤਰੀਨ ਰਿਹਾ। ਹਾਂ, ਕੁਝ ਦਿੱਕਤਾਂ ਪਰੇਸ਼ਾਨੀਆਂ ਵੀ ਆਈਆਂ, ਲੇਕਿਨ ਕਾਂਗਰਸ ਪਾਰਟੀ ਦੇ ਜੁਝਾਰੂ ਲੀਡਰ ਸਾਹਿਬਾਨਾਂ ਨੇ, ਵਰਕਰਾਂ ਨੇ ਹਿੱਕ ਡਾਹ ਕੇ ਲੜਾਈ ਤੇ ਪਿੰਡੇ ਤੇ ਤਸੱਦਦ ਝੱਲਦਿਆਂ ਹੋਇਆਂ ਦੋ ਹਜ਼ਾਰ ਤੇਈ ਨੂੰ ਅਲਵਿਦਾ ਕਹਿ ਦਿੱਤਾ ਤੇ ਮੈਨੂੰ ਲੱਗਦਾ ਕਿ ਇਹਦੇ ਨਾਲ ਬਹੁਤ ਸਾਰੀ ਪਾਰਟੀ ਨੂੰ, ਵਰਕਰਾਂ ਨੂੰ, ਲੀਡਰ ਸਾਹਿਬਾਨਾਂ ਦੇ ਵਿੱਚ ਬਹੁਤ ਮਜ਼ਬੂਤੀ ਆਈ। ਤਕਲੀਫਾਂ ਵੀ ਆਫ ਕੋਰਸ ਆਈਆਂ, ਲੇਕਿਨ ਬਹੁਤ ਮਜ਼ਬੂਤੀ ਵੀ ਆਈ, ਜਿਹਦੇ ਨਾਲ ਮੈਨੂੰ ਲੱਗਦਾ ਕਿ ਵਰਕਰ ਤਕੜਾ ਹੋਇਆ। ਸੋ ਨਾਲ ਹੀ ਨਾਲ ਯਾਤਰਾ ਕੀਤੀ। ਮੈਨੂੰ ਯਾਦ ਹੈ ਆਹੀ ਉਹ ਦਿਨ ਸਨ ਠੰਡ ਦੇ, ਪੋਹ ਦਾ ਉਹ ਮਹੀਨਾ ਜਿੱਥੋਂ ਬਹੁਤ ਵੱਡੀ ਜਿਹੜੀ ਸ਼ਹਾਦਤ ਸਾਡਾ ਨੇ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਇਸ ਸ਼ਹਾਦਤ ਨੂੰ ਇੱਕ ਮਹਾਨ ਸ਼ਹਾਦਤ ਦਾ ਮੈਂ ਸਮਝਦਾ ਕਿ ਰੂਪ ਧਾਰਨ ਕੀਤਾ ਔਰ ਸਾਨੂੰ ਪ੍ਰੇਰਨਾ ਮਿਲਦੀ ਹੈ। ਥੋੜੇ ਦਿਨ ਹੋ ਗਏ ਮੈਂ ਵੀ ਮੱਥਾ ਟੇਕ ਕੇ ਆਇਆ, ਸ਼ਾਇਦ ਆਸ਼ੀਰਵਾਦ ਲੈ ਕੇ ਆਇਆ, ਤੇ ਜਦੋਂ ਫਿਰ ਉੱਥੇ ਜਾ ਕੇ ਨਤਮਸਤਕ ਹੋ ਜਾਂਦੇ ਆ ਤੇ ਤਮਾਮ ਇਹੋ ਜਿਹੇ ਤਸੱਦਦ ਅਸੀਂ ਭੁੱਲ ਜਾਂਦੇ ਹਾਂ। ਭਾਰਤ ਜੋੜੋ ਯਾਤਰਾ ਰਾਹੁਲ ਗਾਂਧੀ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਸ਼ੁਰੂ ਕੀਤੀ ਤੇ ਫਿਰ ਸਮਾਪਤ ਉਹਦਾ ਅਸੀਂ ਜਾ ਕੇ ਕਸ਼ਮੀਰ ਬਾਰਡਰ ਤੇ ਕੀਤਾ। ਦਸ ਦਿਨਾਂ ਦੀ ਉਹ ਯਾਤਰਾ ਨੇ ਮੈਂ ਸਮਝਦਾ ਕਿ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਪੰਜਾਬ ਦੇ ਅੰਦਰ। ਜਦੋਂ ਕਾਂਗਰਸ ਪਾਰਟੀ ਨਿਰਾਸ਼ ਸੀ, ਹਤਾਸ਼ ਸੀ, ਹਾਲਾਤ ਗੰਭੀਰ ਸਨ, ਅਸੀਂ ਹਾਰ ਚੁੱਕੇ ਸਾਂ, ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਦੀਆਂ ਆਈਆਂ, ਬਹੁਤ ਸਾਰੇ ਵੱਡੇ ਲੀਡਰ ਛੱਡ ਕੇ ਪਾਰਟੀ ਚਲੇ ਗਏ, ਬਹੁਤ ਸਾਰੇ ਮਿਨਿਸਟਰ ਛੱਡ ਕੇ ਚਲੇ ਗਏ, ਈਵਨ ਕਿ ਪੀਸੀਸੀ ਪ੍ਰਧਾਨ ਤੇ ਮੁੱਖ ਮੰਤਰੀ ਦੇ ਅਹੁਦੇਦਾਰ ਵੀ ਛੱਡ ਕੇ ਚਲੇ ਗਏ। ਲੇਕਿਨ ਫਿਰ ਕਾਂਗਰਸੀ ਵਰਕਰਾਂ ਨੇ ਹੰਭਲਾ ਮਾਰ ਕੇ ਤੇ ਲੀਡਰ ਸਾਹਿਬਾਨਾਂ ਨੇ ਯਾਤਰਾ ਨੂੰ ਕਾਮਯਾਬ ਵੀ ਕੀਤਾ ਤੇ ਇੱਕ ਨਵਾਂ ਇਤਿਹਾਸ ਸਿਰਜਿਆ। ਲੋਕਾਂ ਤਾਂ ਕਾਹਦੀ ਹੋਣੀ ਹੈ, ਲੋਕ ਇਹਨਾਂ ਦੇ ਤਾਂ ਲੀਡਰ ਨਹੀਂ ਲੱਭੇ ਥੇ ਹੋਣੇ, ਪਰ ਸੱਚੇ ਪਾਤਸ਼ਾਹ ਨੇ ਬੜੀ ਅਪਾਰ ਕਿਰਪਾ ਕੀਤੀ। ਨਿਰੰਤਰ ਫਿਰ ਧਰਨੇ ਪ੍ਰਦਰਸ਼ਨ, ਹੜ੍ਹ ਪੀੜਤ ਲੋਕਾਂ ਦੇ ਲਈ ਧਰਨੇ ਜਿਹੜੇ ਕੀਤੇ, ਸੰਵਿਧਾਨ ਬਚਾਓ ਯਾਤਰਾਵਾਂ ਫਿਰ ਅਸੀਂ ਕੀਤੀਆਂ ਔਰ ਸੰਵਿਧਾਨ ਬਚਾਓ ਯਾਤਰਾ ਤੋਂ ਬਾਅਦ ਐਸ ਵਾਈ ਐਲ ਦੇ ਮੁੱਦੇ ਤੇ ਧਰਨੇ ਪ੍ਰਦਰਸ਼ਨ ਕੀਤੇ ਔਰ ਨਸ਼ਿਆਂ ਦੇ ਖਿਲਾਫ ਅਸੀਂ ਧਰਨੇ ਪ੍ਰਦਰਸ਼ਨ ਕੀਤੇ। ਇਹ ਸਾਰੀਆਂ ਜਿਹੜੀਆਂ ਗੱਲਾਂ ਅਸੀਂ ਨਿਰੰਤਰ ਲੜਾਈ ਸਰਕਾਰਾਂ ਦੇ ਨਾਲ ਲੜਦੇ ਚਲੇ ਗਏ, ਲੜਦੇ ਚਲੇ ਗਏ। ਸੋ ਸਾਰੇ ਇਵੈਂਟਸ ਕੀਤੇ, ਪਰ ਮੈਨੂੰ ਲੱਗਦਾ ਕਿ ਇਹ ਕਾਫੀ ਨਹੀਂ ਸਨ, ਹਜੇ ਹੋਰ ਕੁਝ ਕਰਨ ਦੀ ਲੋੜ ਹੈ। ਦੋ ਹਜ਼ਾਰ ਚੌਵੀ ਜਿਹੜਾ ਹੈ ਸਾਡੇ ਵਾਸਤੇ ਮਹੱਤਵਪੂਰਨ ਇਸ ਕਰਕੇ ਹੈ ਕਿਉਂਕਿ ਪਾਰਲੀਮੈਂਟ ਦੇ ਜਿਹੜੇ ਚੁਣਾਵ ਨੇ ਉਹ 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 ਆ ਰਹੇ ਨੇ ਔਰ ਦੋ ਹਜ਼ਾਰ ਚੌਵੀ ਚ ਮੈਨੂੰ ਲੱਗਦਾ ਕਿ ਸਾਨੂੰ ਹੋਰ ਬਹੁਤ ਵੱਡਾ ਹੰਭਲਾ ਮਾਰ, ਅਗਰ ਅਸੀਂ ਦੋ ਅੱਠ ਮਹੀਨੇ ਪੂਰਨ ਕੰਮ ਕਰ ਲਿਆ ਤਮਾਮ ਕਾਂਗਰਸ ਦੇ ਲੀਡਰ ਸਾਹਿਬਾਨ ਤੇ ਵਰਕਰ ਸਾਹਿਬਾਨਾਂ ਨੇ, ਤਾਂ ਫਿਰ ਮੈਨੂੰ ਲੱਗਦਾ ਕਿ ਸਾਨੂੰ ਕੋਈ ਨਹੀਂ ਰੋਕ ਸਕਦਾ। ਸੋ ਉਮੀਦ ਕਰਦਾ ਕਿ ਦੋ ਹਜ਼ਾਰ ਚੌਵੀ ਚ ਤੁਸੀਂ ਇਹ ਵੱਡਾ ਹੰਭਲਾ, ਇਹ ਜਿਹੜਾ ਪੰਜ ਸੱਤ ਮਹੀਨੇ ਹੁਣ ਜਿਹੜਾ ਵਰਕਰ ਹੈ ਉਹ ਹੁਣ ਉਹ ਆਰਾਮ ਨਾ ਕਰੇ, ਟਪਾ ਕੇ ਇੰਜੋਏ ਕਰਕੇ ਲੈ ਕੇ ਫਿਰ ਆਪਾਂ ਕੰਮ ਤੇ ਲੱਗ ਜਾਣਾ ਹੈ ਔਰ ਨਿਰੰਤਰ ਛੇ ਮਹੀਨੇ ਪਾਰਲੀਮੈਂਟ ਚੁਣਾਵ ਤੱਕ ਫਿਰ ਸਾਹ ਨਹੀਂ ਲੈਣਾ, ਫਿਰ ਕੋਈ ਛੁੱਟੀ ਨਹੀਂ ਹੈ। ਸੋ ਉਮੀਦ ਕਰਦਾ ਕਿ ਅਸੀਂ ਸਾਰੇ ਲੋਕ, ਮੇਰੇ ਜ਼ਿਲ੍ਹਾ ਪ੍ਰਧਾਨ, ਮੇਰੇ ਬਲਾਕਾਂ ਦੇ ਪ੍ਰਧਾਨ, ਮੇਰੇ ਮੰਡਲਾਂ ਦੇ ਪ੍ਰਧਾਨ, ਮੰਡਲ ਕਮੇਟੀਆਂ ਤੇ ਪ੍ਰਦੇਸ਼ ਦੇ ਸਾਡੇ ਲੀਡਰ ਸਾਹਿਬਾਨ ਸਾਰੇ ਰਲ ਮਿਲ ਕੇ, ਕਿਉਂਕਿ ਇਹ ਕਲੈਕਟਿਵ ਐਫਰਟਸ ਹੈ, ਇਹ ਟੀਮ ਵਰਕ ਹੈ। ਜਦੋਂ ਅਸੀਂ ਇਕੱਠੇ ਹੋ ਕੇ, ਜਦੋਂ ਇੱਕ ਦੂਜੇ ਨੂੰ ਨੀਚਾ ਨਹੀਂ ਅਸੀਂ ਦਿਖਾਉਂਦੇ, ਕੋਈ ਵਿਅਕਤੀ ਇਹ ਨਹੀਂ ਸਮਝਦਾ ਕਿ ਮੈਂ ਹੀ ਬੁੱਧੀਮਾਨ ਹੈ, ਮੈਂ ਹੀ ਸਮਝਦਾਰ ਹੈ। ਸਭ ਨੂੰ ਜਦੋਂ ਤੁਸੀਂ ਨਾਲ ਲੈ ਕੇ ਚੱਲੋਗੇ, ਇੱਕ ਸਮੂਹ ਹੋਏਗਾ, ਤਾਂ ਸੱਚੇ ਪਾਤਸ਼ਾਹ ਤੁਹਾਨੂੰ ਫਤਿਹ ਜ਼ਰੂਰ ਬਖਸ਼ੇਗਾ। ਕਿਉਂਕਿ ਸਿਆਣੇ ਕਹਿੰਦੇ ਕਿ ਇੱਕ ਚ ਬਰਕਤ ਹੁੰਦੀ ਹੈ, ਬਰਕਤ ਤਦ ਹੀ ਹੁੰਦੀ ਹੈ ਜੇ ਤੁਸੀਂ ਸਭ ਨੂੰ ਦਿਲੋਂ ਪਿਆਰ ਕਰਦੇ। ਸੋ ਨਾਲ ਲੈ ਕੇ ਚੱਲਾਂਗੇ ਔਰ ਨਾਲ ਹੀ ਨਾਲ ਮੇਰੇ ਨਿਊ ਈਅਰ ਦੀਆਂ ਸਭ ਨੂੰ ਵਧਾਈਆਂ ਤੇ ਤਮਾਮ ਲੀਡਰ ਸਾਹਿਬਾਨਾਂ ਦਾ ਵੀ ਧੰਨਵਾਦ, ਵਰਕਰ ਸਾਹਿਬਾਨਾਂ ਦਾ ਧੰਨਵਾਦ ਕਿ ਉਹਨਾਂ ਨੇ ਮੇਰਾ ਪੂਰਨ ਸਾਥ ਦਿੱਤਾ, ਪਰਿਵਾਰਕ ਮੈਂਬਰ ਮੈਨੂੰ ਬਣਾ ਕੇ। ਔਰ ਵੱਡੀ, ਮੈਂ ਸਮਝਦਾ ਕਿ ਬਹੁਤ ਵੱਡਾ ਸੀਗਾ।
ਔਖੇ ਵੇਲੇ ਦੀ ਪ੍ਰਧਾਨਗੀ ਔਰ ਬਹੁਤ ਸਾਰੀਆਂ ਕਿੰਤੂ ਪਰੰਤੂ ਮੁਤਾਬਕ ਵੱਡਾ ਅਹੁਦਾ ਸੀ, ਲੇਕਿਨ ਇਹ ਸਾਰੇ ਕਾਂਗਰਸ ਵਰਕਰਾਂ ਨੇ ਨਿਭਾਤਾ ਤੇ ਪੰਜਾਬ ਦੇ ਲੋਕਾਂ ਨੇ। ਔਰ ਮੈਂ ਤੁਹਾਨੂੰ ਇਹ ਵੀ ਯਕੀਨ ਦਿਵਾਉਣਾ ਚਾਹੁੰਦਾ, RAJA WARRING ਤੁਹਾਡਾ ਪੁੱਤਰ, ਤੁਹਾਡਾ ਦਾਸ, ਤੁਹਾਡਾ ਸੇਵਕ ਤੁਹਾਨੂੰ ਕਦੇ ਝੁਕਣ, ਤੁਹਾਡਾ ਸਿਰ ਨਹੀਂ ਝੁਕਣ ਦੇਗਾ। ਸਮਾਂ ਆਉਣ ਤੇ ਸਮਾਂ ਆਉਣ ਤੇ ਤੁਹਾਨੂੰ ਇਹ ਪਤਾ ਲੱਗ ਜਾਵੇਗਾ ਕਿ RAJA WARRING ਉਹੀ RAJA WARRING ਹੈ ਜਿਹੜਾ RAJA WARRING ਨੇ ਹਮੇਸ਼ਾ ਸੱਚ ਦਾ, ਸੱਚਾਈ ਦਾ ਸਾਥ ਦਿੱਤਾ ਹੈ। ਫਿਰ ਅਸਲ ਦਾ ਸਿੱਖ ਨਹੀਂ ਹੈ ਤੇ ਬਾਣੀ ਕਰੇ ਗੁਰੂ ਦਾ ਸਿੱਖ ਹੈ ਵੀ ਅੱਗੋਂ ਹੋ ਕੇ ਆਪਦੇ ਸਾਥੀਆਂ ਨੂੰ ਆਪਦੀ ਪਿੱਠ ਪਿੱਛੇ ਲੈ ਕੇ ਲੜਾਈ ਲੜੇ ਤੇ ਫਿਰ ਸੱਚੇ ਪਾਤਸ਼ਾਹ ਫਤਿਹ ਦਿੰਦਾ ਹੈ। ਸੋ ਤਕੜੇ ਰਹੋ, ਕਿਸੇ ਪ੍ਰਕਾਰ ਦੀ ਚਿੰਤਾ ਨਾ ਕਰਿਓ ਔਰ ਕਾਇਮ ਹੋ ਜੋ। ਨਿਊ ਈਅਰ ਚੰਗੇ ਤਰ੍ਹਾਂ ਸੈਲੀਬ੍ਰੇਟ ਕਰਿਓ, ਕਿਉਂਕਿ ਆਪਾਂ ਸਭ ਨੇ ਕੰਮ ਤੇ ਲੱਗਣਾ ਹੈ। ਸਾਡਾ ਪਲਾਨ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਯਾਤਰਾ ਹੋਵੇ ਜਿਹੜੀ ਹਰ ਵਿਧਾਨ ਸਭਾ ਦੇ ਵਿੱਚ ਦੀ ਗੁਜ਼ਰੇ ਔਰ ਡੇਲੀ ਅਸੀਂ ਚੌਵੀ ਤੋਂ ਪੱਚੀ ਕਿਲੋਮੀਟਰ ਸਫ਼ਰ ਤੈਅ ਕਰੀਏ, ਤਾਂ ਜੋ ਪੰਜਾਬ ਦਾ ਕੋਨੇ-ਕੋਨੇ 'ਚ ਜਾ ਕੇ ਪੰਜਾਬ ਦੇ ਲੋਕਾਂ ਨੂੰ ਮਿਲੀਏ ਤੇ ਨਾਲੇ ਪੰਜਾਬ ਦੇ ਲੋਕਾਂ ਦੀਆਂ ਦੁੱਖ ਤਕਲੀਫਾਂ ਜਾਣੀਏ ਤੇ ਤਮਾਮ ਮੁੱਦੇ ਜਿਹੜੇ ਪੰਜਾਬ ਦੇ ਲੋਕਾਂ ਦੇ ਮੁੱਦੇ, ਉਹਨਾਂ ਨੂੰ ਜਾ ਕੇ ਲੋਕਾਂ ਦੇ ਵਿੱਚ ਉਹਨਾਂ ਤੋਂ ਸੁਣ ਕੇ ਆਈਏ, ਇਹਨਾਂ ਦਾ ਹੱਲ ਕੀ ਹੈ ਤੇ ਉਹ ਰੱਖੀਏ। ਕਨਵੈਨਸ਼ਨ ਹੈ, ਲੜਾਈ ਲੜਨੀ ਹੈ ਸਮੇਂ-ਸਮੇਂ ਸਿਰ। ਇਹ ਸਾਰੇ ਜਿਹੜੇ ਪ੍ਰੋਗਰਾਮਸ ਹੈਗੇ ਨੇ, ਆਖਲੇ ਸਾਡੇ ਜ਼ਿਲ੍ਹਿਆਂ ਦੇ, ਕਾਫੀ ਜ਼ਿਲ੍ਹਿਆਂ ਦੇ, ਤਿੰਨ ਚਾਰ ਜ਼ਿਲ੍ਹਿਆਂ ਦੇ ਧਰਨੇ ਬਾਕੀ ਨੇ। ਇਹ ਸਾਰਾ ਲੈ ਕੇ ਔਰ ਸੰਗਠਨ ਨੂੰ ਥੱਲੇ ਤੱਕ ਲੈ ਕੇ ਜਾਣਾ ਆਉਣ ਵਾਲੇ ਦੋ ਹਜ਼ਾਰ ਚੌਵੀ ਦੀ ਤਿਆਰੀ ਹੈ। ਸੋ ਬਾਕੀ ਤਾਂ ਤਿਆਰੀ ਪਰਫਾਰਮੈਂਸ ਤੋਂ ਪਤਾ ਲੱਗੂਗੀ। ਹਜੇ ਤਾਂ ਜਿਹੜੇ ਰੁਝਾਨ ਆ ਰਹੇ ਨੇ, ਜਾਂ ਕਿ ਟੀਵੀਆਂ ਦੇ ਰੁਝਾਨ, ਚਾਹੇ ਸਰਵੇ ਦੇ ਰੁਝਾਨ, ਉਹਨਾਂ ਨੇ ਸਾਨੂੰ ਜਾਂ ਉਹਨਾਂ ਨੇ ਸਾਨੂੰ ਤਕੜਾ ਕੀਤਾ ਹੈ।
ਸੀ ਵੋਟਰ ਸਰਵੇ।
ਪੰਜ ਸੀਟਾਂ ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਜਿੱਤ ਸਕਦੀ ਹੈ। ਇਹਦੀ ਗੱਲ ਨਾਲ ਅਸੀਂ ਪੰਜਾਬ 'ਚ ਹੋਰ ਮਜ਼ਬੂਤ ਆਏ ਹਾਂ, ਕਿਉਂਕਿ ਪੰਜਾਬੀ ਇਨਕਲਾਬੀ ਅੱਜ ਪੰਜਾਬ ਦੇ ਲੋਕ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਥੋੜਾ ਥੋੜਾ ਉਹਨਾਂ ਨੇ ਦੁਬਾਰਾ ਫਿਰ ਸੋਚਣਾ ਸ਼ੁਰੂ ਕਰਤਾ ਕਿ ਕਾਂਗਰਸ ਚੰਗੀ ਪਾਰਟੀ ਸੀ। ਸੋ ਉਮੀਦ ਕਰਦੇ ਹਾਂ ਕਿ ਇਹਨੂੰ ਹੋਰ ਚੰਗਾ ਬਣਾਉਣ ਵਾਸਤੇ ਅਸੀਂ ਸਾਰੇ ਰਲ ਮਿਲ ਕੇ ਕੰਮ ਕਰਾਂਗੇ। ਦੁਬਾਰਾ ਫੇਰ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਮੇਰੇ ਭਰਾਵਾਂ ਨੂੰ, ਸਾਰਿਆਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਨਵੇਂ ਸਾਲ ਲੱਖ ਮੁਬਾਰਕਾਂ। Happy new year. ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਡੇ ਤੇ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਦੇਵੇ, ਤੁਹਾਡੀਆਂ ਤਮਾਮ ਮਨੋਕਾਮਨਾਵਾਂ ਸੱਚੇ ਪਾਤਸ਼ਾਹ ਪੂਰੀਆਂ। ਚੌਵੀ ਤੁਹਾਡੇ ਵਾਸਤੇ ਖੁਸ਼ੀਆਂ ਭਰੀਆਂ ਹੋਵੇ ਤੇ ਤੁਹਾਡੀਆਂ ਤਮਾਮ ਇੱਛਾਵਾਂ ਇਸ ਸਾਲ ਦੇ ਵਿੱਚ ਪੂਰੀਆਂ ਹੋ ਜਾਣ, ਇਹ ਮੈਂ ਰੱਬ ਮੂਹਰੇ ਅਰਦਾਸ ਕਰਦਾ। ਦੁਬਾਰਾ ਫੇਰ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਔਰ ਨਾਲ ਹੀ ਦੋ ਹਜ਼ਾਰ ਚੌਵੀ ਸੱਚੇ ਪਾਤਸ਼ਾਹ ਕਿਰਪਾ ਕਰਨ, ਅਸੀਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਾਸਤੇ ਨਵੀਂ ਨੀਂਹ ਰੱਖਣੀ ਹੈ, ਯਾਨੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦਾ ਪੰਜਾਬ ਦੇ ਵਿੱਚ ਬੁਲੰਦ ਕਰਨਾ ਹੈ। ਪਾਤਸ਼ਾਹ ਦੀ ਮਿਹਰ ਨਾਲ। ਫਿਰ ਕਹਿੰਦਾ, ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਦੋ ਹਜ਼ਾਰ ਤੇਈ ਜਿਹੜਾ ਸੀਗਾ ਸਾਡੇ ਵਾਸਤੇ ਬਿਹਤਰੀਨ ਰਿਹਾ। ਹਾਂ, ਕੁਝ ਦਿੱਕਤਾਂ ਪਰੇਸ਼ਾਨੀਆਂ ਵੀ ਆਈਆਂ, ਲੇਕਿਨ ਕਾਂਗਰਸ ਪਾਰਟੀ ਦੇ ਜੁਝਾਰੂ ਲੀਡਰ ਸਾਹਿਬਾਨਾਂ ਨੇ, ਵਰਕਰਾਂ ਨੇ ਹਿੱਕ ਡਾਹ ਕੇ ਲੜਾਈ ਲੜੀ ਤੇ ਤਸ਼ੱਦਦ ਝੱਲਦਿਆਂ ਹੋਇਆਂ ਦੋ ਹਜ਼ਾਰ ਤੇਈ ਨੂੰ ਅਲਵਿਦਾ ਕਹਿ ਦਿੱਤਾ। ਤੇ ਮੈਨੂੰ ਲੱਗਦਾ ਕਿ ਇਹਦੇ ਨਾਲ ਬਹੁਤ ਸਾਰੀ ਪਾਰਟੀ ਨੂੰ, ਵਰਕਰਾਂ ਨੂੰ, ਲੀਡਰ ਸਾਹਿਬਾਨਾਂ ਦੇ ਵਿੱਚ ਬਹੁਤ ਮਜ਼ਬੂਤੀ ਆਈ। ਤਕਲੀਫਾਂ ਵੀ ਆਫ ਕੋਰਸ ਆਈਆਂ, ਲੇਕਿਨ ਬਹੁਤ ਮਜ਼ਬੂਤੀ ਵੀ ਆਈ, ਜਿਹਦੇ ਨਾਲ ਮੈਨੂੰ ਲੱਗਦਾ ਕਿ ਵਰਕਰ ਤਕੜਾ ਹੋਇਆ। ਸੋ ਨਾਲ ਹੀ ਨਾਲ ਯਾਤਰਾ ਕੀਤੀ। ਮੈਨੂੰ ਯਾਦ ਹੈ ਆਹੀ ਉਹ ਦਿਨ ਸਨ ਠੰਡ ਦੇ, ਪੋਹ ਦਾ ਉਹ ਮਹੀਨਾ, ਬਹੁਤ ਵੱਡੀ ਜਿਹੜੀ ਸ਼ਹਾਦਤ ਸਾਡੇ ਸਾਹਿਬਜ਼ਾਦਿਆਂ ਨੇ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਇਸ ਸ਼ਹਾਦਤ ਨੂੰ ਇੱਕ ਮਹਾਨ ਸ਼ਹਾਦਤ ਦਾ ਮੈਂ ਸਮਝਦਾ ਕਿ ਰੂਪ ਧਾਰਨ ਕੀਤਾ ਔਰ ਸਾਨੂੰ ਪ੍ਰੇਰਨਾ ਮਿਲਦੀ ਹੈ। ਥੋੜੇ ਦਿਨ ਹੋ ਗਏ ਮੈਂ ਵੀ ਮੱਥਾ ਟੇਕ ਕੇ ਆਇਆ, ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਲੈ ਕੇ ਆਇਆ, ਤੇ ਜਦੋਂ ਫਿਰ ਉੱਥੇ ਜਾ ਕੇ ਨਤਮਸਤਕ ਹੋ ਜਾਂਦੇ ਆ ਤੇ ਤਮਾਮ ਇਹੋ ਜਿਹੇ ਤਸੱਦਦ ਅਸੀਂ ਭੁੱਲ ਜਾਂਦੇ ਹਾਂ। ਭਾਰਤ ਜੋੜੋ ਯਾਤਰਾ ਰਾਹੁਲ ਗਾਂਧੀ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਸ਼ੁਰੂ ਕੀਤੀ ਤੇ ਫਿਰ ਸਮਾਪਤ ਉਹਦਾ ਜਾ ਕੇ ਕਸ਼ਮੀਰ ਬਾਰਡਰ ਤੇ ਕੀਤਾ। ਦਸ ਦਿਨਾਂ ਦੀ ਉਹ ਯਾਤਰਾ ਨੇ ਮੈਂ ਸਮਝਦਾ ਕਿ ਬਹੁਤ ਵੱਡਾ ਮੁਕਾਮ ਹਾਸਲ ਕੀਤਾ ਪੰਜਾਬ ਦੇ ਅੰਦਰ, ਜਦੋਂ ਕਾਂਗਰਸ ਪਾਰਟੀ ਨਿਰਾਸ਼ ਸੀ, ਹਤਾਸ਼ ਸੀ, ਹਾਲਾਤ ਗੰਭੀਰ ਸਨ, ਹਾਰ ਚੁੱਕੇ ਸਨ, ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਦੀਆਂ ਆਈਆਂ, ਬਹੁਤ ਸਾਰੇ ਵੱਡੇ ਲੀਡਰ ਛੱਡ ਕੇ ਪਾਰਟੀ, ਬਹੁਤ ਸਾਰੇ ਮਿਨਿਸਟਰ, ਈਵਨ ਕਿ ਆਨ ਤੇ ਮੁੱਖ ਮੰਤਰੀਦਾਰ, ਲੇਕਿਨ ਕਾਂਗਰਸੀ ਵਰਕਰਾਂ ਨੇ ਹੰਭਲਾ ਮਾਰ ਕੇ ਤੇ ਲੀਡਰ ਸਾਹਿਬਾਨਾਂ ਨੇ ਯਾਤਰਾ ਨੂੰ ਕਾਮਯਾਬ ਵੀ ਕੀਤਾ ਤੇ ਇੱਕ ਨਵਾਂ ਇਤਿਹਾਸ ਸਿਰਜਿਆ। ਲੋਕ ਕਹਿੰਦੇ ਸਨ ਕਿ ਯਾਤਰਾ ਤਾਂ ਕਾਹਦੀ ਹੋਣੀ ਹੈ, ਲੋਕ ਇਹਨਾਂ ਦੇ ਤਾਂ ਲੀਡਰ ਨਹੀਂ ਲੱਭੇ ਥੇ ਹੋਣੇ, ਪਰ ਸੱਚੇ ਪਾਤਸ਼ਾਹ ਨੇ ਬੜੀ ਅਪਾਰ ਨਿਰੰਤਰ ਫਿਰ।
ਧਰਨੇ, ਪ੍ਰਦਰਸ਼ਨ, ਹੜ੍ਹ ਪੀੜਤ ਲੋਕਾਂ ਦੇ ਲਈ ਉਹ ਯਾਤਰਾਵਾਂ ਕੀਤੀਆਂ। ਉਹ ਯਾਤਰਾ ਤੋਂ ਬਾਅਦ ਦੇ ਮੁੱਦੇ ਤੇ ਧਰਨੇ ਪ੍ਰਦਰਸ਼ਨ ਕੀਤੇ ਔਰ ਨਸ਼ਿਆਂ ਦੇ ਖਿਲਾਫ ਅਸੀਂ ਧਰਨੇ ਪ੍ਰਦਰਸ਼ਨ ਕੀਤੇ। ਇਹ ਸਾਰੀਆਂ ਜਿਹੜੀਆਂ ਗੱਲਾਂ ਅਸੀਂ ਨਿਰੰਤਰ ਲੜਾਈ ਸਰਕਾਰਾਂ ਦੇ ਨਾਲ ਲੜਦੇ ਚਲੇ ਗਏ, ਲੜਦੇ ਚਲੇ ਗਏ। ਸੋ ਬਹੁਤ ਸਾਰੇ ਇਵੈਂਟਸ ਕੀਤੇ, ਪਰ ਮੈਨੂੰ ਲੱਗਦਾ ਕਿ ਇਹ ਕਾਫੀ ਨਹੀਂ ਸਨ, ਹਜੇ ਹੋਰ ਕੁਝ ਕਰਨ ਦੀ ਲੋੜ ਹੈ। ਦੋ ਹਜ਼ਾਰ ਚੌਵੀ ਜਿਹੜਾ ਹੈ ਸਾਡੇ ਵਾਸਤੇ ਮਹੱਤਵਪੂਰਨ ਇਸ ਕਰਕੇ ਹੈ ਕਿਉਂਕਿ ਪਾਰਲੀਮੈਂਟ ਦੇ ਜਿਹੜੇ ਚੁਣਾਵ ਨੇ ਉਹ ਉਹ ਆ ਰਹੇ ਨੇ ਔਰ ਦੋ ਹਜ਼ਾਰ ਚੌਵੀ ਚ ਮੈਨੂੰ ਲੱਗਦਾ ਕਿ ਸਾਨੂੰ ਹੋਰ ਬਹੁਤ ਵੱਡਾ ਹੰਭਲਾ ਮਾਰਨ ਦੀ ਲੋੜ ਹੈ। ਅਗਰ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਆ ਅੱਠ ਮਹੀਨੇ ਪੂਰਨ ਕੰਮ ਕਰ ਲਿਆ ਤਮਾਮ ਕਾਂਗਰਸ ਦੇ ਲੀਡਰ ਸਾਹਿਬਾਨ ਤੇ ਵਰਕਰ ਸਾਹਿਬਾਨਾਂ ਨੇ, ਤਾਂ ਫਿਰ ਮੈਨੂੰ ਲੱਗਦਾ ਕਿ ਸਾਨੂੰ ਕੋਈ ਨਹੀਂ ਰੋਕ ਸਕਦਾ। ਸੋ ਉਮੀਦ ਕਰਦਾ ਕਿ ਦੋ ਹਜ਼ਾਰ ਚੌਵੀ ਚ ਵੱਡਾ ਹੰਭਲਾ, ਇਹ ਜਿਹੜਾ ਪੰਜ ਸੱਤ ਮਹੀਨੇ ਹੈ, ਹੁਣ ਜਿਹੜਾ ਵਰਕਰ ਹੈ ਉਹ ਹੁਣ ਉਹ ਆਰਾਮ ਨਾ ਕਰੇ, ਹੁਣ ਆ ਨਵਾਂ ਸਾਲ ਟਪਾ ਕੇ ਆਪਦਾ ਇੰਜੋਏ ਕਰਕੇ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਲੈ ਕੇ ਫਿਰ ਆਪਾਂ ਕੰਮ ਤੇ ਲੱਗ, ਨਿਰੰਤਰ ਛੇ ਮਹੀਨੇ ਪਾਰਲੀਮੈਂਟ ਚੁਣਾਵ ਤੱਕ ਫਿਰ ਸਾਹ ਨਹੀਂ ਲੈਣਾ, ਫਿਰ ਕੋਈ ਛੁੱਟੀ ਨਹੀਂ ਹੈ। ਸੋ ਉਮੀਦ ਕਰਦਾ ਕਿ ਅਸੀਂ ਸਾਰੇ ਲੋਕ, ਮੇਰੇ ਜ਼ਿਲ੍ਹਾ ਪ੍ਰਧਾਨ, ਮੇਰੇ ਬਲਾਕਾਂ ਦੇ ਪ੍ਰਧਾਨ, ਮੇਰੇ ਮੰਡਲਾਂ ਦੇ ਪ੍ਰਧਾਨ, ਮੰਡਲ ਕਮੇਟੀਆਂ ਤੇ ਪ੍ਰਦੇਸ਼ ਦੇ ਸਾਡੇ ਲੀਡਰ ਸਾਹਿਬਾਨ ਸਾਰੇ ਰਲ ਮਿਲ ਕੇ, ਕਿਉਂਕਿ ਇਹ ਕਲੈਕਟਿਵ ਐਫਰਟਸ ਹੈ, ਇਹ ਟੀਮ ਵਰਕ ਹੈ। ਜਦੋਂ ਅਸੀਂ ਇਕੱਠੇ ਹੋ ਕੇ ਚੱਲਦੇ ਹਾਂ, ਜਦੋਂ ਇੱਕ ਦੂਜੇ ਨੂੰ ਨੀਚਾ ਨਹੀਂ ਅਸੀਂ ਦਿਖਾਉਂਦੇ, ਕੋਈ ਵਿਅਕਤੀ ਇਹ ਨਹੀਂ ਸਮਝਦਾ ਕਿ ਮੈਂ ਹੀ ਬੁੱਧੀਮਾਨ ਹੈ, ਮੈਂ ਹੀ ਸਮਝਦਾਰ ਹੈ। ਸਭ ਨੂੰ ਜਦੋਂ ਤੁਸੀਂ ਨਾਲ ਲੈ ਕੇ ਚੱਲੋਗੇ, ਇੱਕ ਸਮੂਹ ਹੋਏਗਾ, ਤਾਂ ਸੱਚੇ ਪਾਤਸ਼ਾਹ ਤੁਹਾਨੂੰ ਫਤਿਹ ਜ਼ਰੂਰ ਬਖਸ਼ੇਗਾ। ਕਿਉਂਕਿ ਸਿਆਣੇ ਕਹਿੰਦੇ ਕਿ ਇੱਕ ਚ ਬਰਕਤ ਹੁੰਦੀ ਹੈ, ਬਰਕਤ ਤਦ ਹੀ ਹੁੰਦੀ ਹੈ ਨੂੰ ਦਿਲੋਂ ਪਿਆਰ ਕਰਦੇ। ਸੋ ਸਭ ਨੂੰ ਨਾਲ ਲੈ ਕੇ ਚੱਲਾਂਗੇ ਔਰ ਨਾਲ ਹੀ ਨਾਲ ਮੇਰੇ ਨਿਊ ਈਅਰ ਦੀਆਂ ਸਭ ਨੂੰ ਵਧਾਈਆਂ ਤੇ ਤਮਾਮ ਲੀਡਰ ਸਾਹਿਬਾਨਾਂ ਦਾ ਵੀ ਧੰਨਵਾਦ, ਵਰਕਰ ਸਾਹਿਬਾਨਾਂ ਦਾ ਵੀ ਧੰਨਵਾਦ ਕਿ ਉਹਨਾਂ ਨੇ ਮੇਰਾ ਪੂਰਨ ਸਾਥ ਦਿੱਤਾ, ਪਰਿਵਾਰਕ ਮੈਂਬਰ ਮੈਨੂੰ ਬਣਾ ਕੇ। ਔਰ ਵੱਡੀ, ਮੈਂ ਸਮਝਦਾ ਕਿ ਬਹੁਤ ਵੱਡਾ ਇਮਤਿਹਾਨ ਸੀਗਾ ਔਖੇ ਵੇਲੇ ਦੀ ਪ੍ਰਧਾਨਗੀ ਔਰ ਬਹੁਤ ਸਾਰੀਆਂ ਕਿੰਤੂ ਪਰੰਤੂ ਸਨ ਔਰ ਉਮਰ ਦੇ ਮੁਤਾਬਕ ਬਹੁਤ ਵੱਡਾ ਅਹੁਦਾ ਸੀਗਾ, ਲੇਕਿਨ ਇਸ ਨਿਭਾਤਾ। ਮੈਂ ਆਉਣਾ ਚਾਹੁੰਦਾ, RAJA WARRING ਤੁਹਾਡਾ ਪੁੱਤਰ, ਤੁਹਾਡਾ ਦਾਸ, ਤੁਹਾਡਾ ਸੇਵਕ ਤੁਹਾਨੂੰ ਕਦੇ ਝੁਕਣ, ਤੁਹਾਡਾ ਸਿਰ ਨਹੀਂ ਝੁਕਣ ਦੇਗਾ। ਸਮਾਂ ਆਉਣ ਤੇ ਸਮਾਂ ਆਉਣ ਤੇ ਤੁਹਾਨੂੰ ਇਹ ਪਤਾ ਲੱਗ ਜਾਵੇਗਾ ਕਿ RAJA WARRING ਉਹੀ RAJA WARRING ਹੈ ਜਿਹੜਾ RAJA WARRING ਨੇ ਹਮੇਸ਼ਾ ਸੱਚ ਦਾ, ਸੱਚਾਈ ਦਾ ਸਾਥ ਦਿੱਤਾ ਹੈ ਤੇ ਸਾਹਮਣੇ ਹੋ ਕੇ ਲੜਿਆ ਹੈ। ਫਿਰ ਗੁਰੂ ਦਾ ਸਿੱਖ ਉਹ ਨਹੀਂ ਹੈ ਕਿ ਇਕੱਲਾ ਕੇਵਲ ਪਾਠ ਕਰੇ, ਬਾਣੀ ਕਰੇ। ਗੁਰੂ ਦਾ ਸਿੱਖ ਹੈ ਵੀ ਅੱਗੋਂ ਹੋ ਕੇ ਆਪਦੇ ਸਾਥੀਆਂ ਨੂੰ ਆਪਦੀ ਪਿੱਠ ਪਿੱਛੇ ਲੈ ਕੇ ਲੜਾਈ ਲੜੇ ਤੇ ਫਿਰ ਸੱਚੇ ਪਾਤਸ਼ਾਹ ਫਤਿਹ ਦਿੰਦਾ ਹੈ। ਸੋ ਤਕੜੇ ਰਹੋ, ਕਿਸੇ ਪ੍ਰਕਾਰ ਦੀ ਚਿੰਤਾ ਔਰ ਕਾਇਮ ਹੋ ਜੋ। ਨਿਊ ਈਅਰ ਚੰਗੇ ਤਰ੍ਹਾਂ ਸੈਲੀਬ੍ਰੇਟ ਕਰਿਓ, ਕਿਉਂਕਿ ਆਪਾਂ ਸਭ ਨੇ ਕੰਮ ਤੇ ਲੱਗਣਾ ਹੈ। ਸਾਡਾ ਪਲਾਨ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਯਾਤਰਾ ਹੋਵੇ ਜਿਹੜੀ ਹਰ ਵਿਧਾਨ ਸਭਾ ਦੇ ਵਿੱਚ ਦੀ ਗੁਜ਼ਰੇ ਔਰ ਡੇਲੀ ਅਸੀਂ ਚੌਵੀ ਤੋਂ ਪੱਚੀ ਕਿਲੋਮੀਟਰ ਸਫ਼ਰ ਤੈਅ ਕਰੀਏ, ਤਾਂ ਜੋ ਪੰਜਾਬ ਦਾ ਕੋਨੇ-ਕੋਨੇ 'ਚ ਜਾ ਕੇ ਪੰਜਾਬ ਦੇ ਲੋਕਾਂ ਨੂੰ ਮਿਲੀਏ ਤੇ ਨਾਲੇ ਪੰਜਾਬ ਦੇ ਲੋਕਾਂ ਦੀਆਂ ਦੁੱਖ ਤਕਲੀਫਾਂ ਜਾਣੀਏ ਤੇ ਤਮਾਮ ਮੁੱਦੇ ਜਿਹੜੇ ਪੰਜਾਬ ਦੇ ਲੋਕਾਂ ਦੇ ਮੁੱਦੇ, ਉਹਨਾਂ ਨੂੰ ਜਾ ਕੇ ਲੋਕਾਂ ਦੇ ਵਿੱਚ ਸ- ਉਹਨਾਂ ਤੋਂ ਸੁਣ ਕੇ ਆਈਏ, ਇਹਨਾਂ ਦਾ ਹੱਲ ਕੀ ਹੈ ਤੇ ਉਹਨਾਂ ਨੂੰ ਜਾ ਕੇ ਲੋਕਾਂ ਦੇ ਸਾਹਮਣੇ ਰੱਖੀਏ। ਕਨਵੈਨਸ਼ਨਸ ਕਰਨੀਆਂ ਹੈ ਸਮੇਂ ਸਮੇਂ ਸਿਰ, ਇਹ ਸਾਰੇ ਜਿਹੜੇ ਪ੍ਰੋਗਰਾਮਸ ਹੈਗੇ ਨੇ, ਆਖਰੇ ਸਾਡੇ ਜ਼ਿਲ੍ਹਿਆਂ ਦੇ, ਕਾਫੀ ਜ਼ਿਲ੍ਹਿਆਂ ਦੇ, ਤਿੰਨ ਚਾਰ ਜ਼ਿਲ੍ਹਿਆਂ ਦੇ ਧਰਨੇ ਬਾਕੀ ਨੇ। ਇਹ ਸਾਰਾ ਲੈ ਕੇ ਔਰ ਸੰਗਠਨ ਨੂੰ ਥੱਲੇ ਤੱਕ ਲੈ ਕੇ ਜਾਣਾ ਆਉਣ ਵਾਲੇ ਦੋ ਹਜ਼ਾਰ ਚੌਵੀ। ਸੋ ਬਾਕੀ ਤਾਂ ਤਿਆਰੀ ਪਰਫਾਰਮੈਂਸ ਤੋਂ ਪਤਾ ਲੱਗੂਗੀ। ਹਜੇ ਤਾਂ ਜਿਹੜੇ ਰੁਝਾਨ ਆ ਰਹੇ ਨੇ, ਜਾਂ ਕਿ ਟੀਵੀਆਂ ਦੇ ਰੁਝਾਨ, ਚਾਹੇ ਸਰਵੇ ਦੇ ਰੁਝਾਨ, ਉਹਨਾਂ ਨੇ ਸਾਨੂੰ ਜਾਂ ਉਹਨਾਂ ਨੇ ਸਾਨੂੰ ਤਕੜਾ ਕੀਤਾ ਹੈ। ਪੰਜ ਤੋਂ ਸੱਤ ਸੀਟਾਂ ਜਿੱਤ ਸਕਦੀ ਹੈ। ਇਹਦੇ ਗੱਲ ਨਾਲ ਅਸੀਂ ਪੰਜਾਬ 'ਚ ਹੋਰ ਮਜ਼ਬੂਤ ਆਏ ਹਾਂ, ਕਿਉਂਕਿ ਪੰਜਾਬੀ ਇਨਕਲਾਬੀ ਅੱਜ ਪੰਜਾਬ ਦੇ ਲੋਕ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਥੋੜਾ ਥੋੜਾ ਉਹਨਾਂ ਨੇ ਦੁਬਾਰਾ ਫਿਰ ਸੋਚਣਾ ਸ਼ੁਰੂ ਕਰਤਾ ਕਿ ਕਾਂਗਰਸ ਪਾਰਟੀ ਇੱਕ ਬਿਹਤਰੀਨ ਤੇ ਚੰਗੀ ਪਾਰਟੀ ਸੀ। ਸੋ ਉਮੀਦ ਕਰਦੇ ਹਾਂ ਕਿ ਇਹਨੂੰ ਹੋਰ ਚੰਗਾ ਬਣਾਉਣ ਵਾਸਤੇ ਅਸੀਂ ਸਾਰੇ ਰਲ ਮਿਲ ਕੇ ਕੰਮ ਕਰਾਂਗੇ। ਦੁਬਾਰਾ ਫੇਰ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਮੇਰੇ ਭਰਾਵਾਂ ਨੂੰ, ਸਾਰਿਆਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। Happy new year. ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ